ਫੜ ਹੀ ਲੈ।
ਹੂੰ, ਉਹ ਬਾਹਰ ਡਾ ਕੇ ਆਇਆ।
ਦੋਏ ਨਾਲ ਉਹ ਬਾਹਰੋਂ ਖੋਲੇ ਮਾਰੇ।
ਉਹ ਉਧਰ ਦੀ ਖੋਲਿਆ ਹੋਊਗਾ। ਮੈਂ ਡਾ ਦਿੰਨਾ।
ਬਸ ਚੱਲ ਤੂੰ ਖੋਲ ਦੁਕਾਨ ਦਾ ਬਾਹਰ।
ਨਾਲੇ ਸਲਾਈਆਂ ਵੀ ਚੱਕ ਲਾਂ।
ਉਹ ਲਿਆ।
ਨਾਲੇ ਉਹ ਬਾਰੀ ਖੋਲ ਲਿਆ।
ਹੂੰ, ਉਧਰੋਂ ਮੈਨੂੰ ਵੀ ਲੈ ਲਈ।
ਹੂੰ।
ਖੋਲ ਖੋਲ ਬਾਹਰ ਚੱਲ ਕੇ। ਬਿੰਦ ਕੋਲ ਬਾਹਰ ਫਿਰ ਖੋਲ ਲਾ ਲਿਆ।
ਓਕੇ ਮੰਮਾ।
ਬਾਬਾ ਖੋਲ ਦੇ।
ਹੈਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਆ ਜੀ। ਸੰਡੇ ਦਾ ਦਿਨ ਅੱਜ ਤੇ ਹੁਣ ਵਿਹਲੇ ਹੋਏ ਆ ਜੀ, ਹਲੇ ਇੱਧਰ ਨੂੰ ਆਏ ਆ। ਬਾਕੀ ਵਧੀਆ ਜੀ, ਠੀਕ ਠਾਕ। ਉਧਰੋਂ ਬਣਾ ਲਿਆ ਤੇ ਫਿਰ ਚੁੰਨੀ ਲੈ ਕੇ ਤੇ ਫਿਰ ਜੇ ਜਾਣਾ ਤੇ ਚੱਲ ਵਾਲੇ ਤੱਕ ਬਾਹਰੋਂ ਬਣਾ ਲਿਆ।
ਉਹ ਲਿਆ ਮੋਦੀ ਯਾਰ, ਮੋਦੀ। ਹਾਂਜੀ, ਕੀ ਹਾਲ ਹੈ ਜੀ? ਆਪਾਂ ਕਰ ਲਏ ਕੰਮ ਧੰਦੇ ਅੱਜ ਦੇ ਸਾਰੇ। ਤੇ ਇੱਧਰ ਤੇ ਆਪਾਂ ਦੁਕਾਨ ਤੇ ਕਮੀਜ਼ ਤੇ ਤਰਪਾਈ ਕਰਕੇ ਹਟੇ ਆਪਾਂ ਹੁਣ। ਤੇ ਹੋਰ ਵਧੀਆ ਜੀ, ਠੀਕ ਠਾਕ ਹੈ ਨਾ। ਤੇ ਤਾਂ ਮੌਸਮ ਕਿਤੇ ਠੰਡਾ ਹੋ ਜਾਂਦਾ, ਕਿਤੇ ਕਿਵੇਂ ਹੋ ਜਾਂਦਾ। ਤੇ ਮੇਰੇ ਨਾ ਜੀ ਹੱਥ 'ਤੇ ਆਹ ਚੀਜ਼ ਬਣ ਗਈ, ਬਿਆਈ ਜਿਹੀ ਬਣ ਗਈ ਇਹ, ਐਂ ਲੀੜਿਆਂ ਨਾਲ ਸਰਕ ਸਰਕ ਜਿਹੀ ਕਰਦੀ। ਕਿੰਨਾ ਹੀ ਇਹਦੇ 'ਤੇ ਲੋਸ਼ਨ, ਕਰੀਮ, ਤੇਲ ਕੁਛ ਵੀ ਲਾ ਲਈਏ, ਸੈੱਟ ਨਹੀਂ ਹੁੰਦੀ। ਇਹ ਸੋਟੀ ਫੜ ਕੇ ਤੁਰਦੀ ਹਾਂ ਜੀ ਮੈਂ, ਉਹਦੇ ਨਾਲ ਬਣ ਜਾਂਦੀ ਹੈ। ਅਤੇ ਇਹ ਅੰਗੂਠਾ ਵੀ ਇੱਦਾਂ ਹੀ ਖਰਾਬ ਹੋ ਗਿਆ ਸਾਰਾ। ਕੋਈ ਹੱਲ ਨਹੀਂ ਜੀ ਇਹਨਾਂ ਚੀਜ਼ਾਂ ਦਾ ਫਿਰ ਹੁਣ ਸੋਟੀ ਤਾਂ ਫੜ ਕੇ ਤੁਰਨਾ ਹੀ ਹੁੰਦਾ ਹੈ ਨਾ। ਤਾਂ ਉਹਦੇ ਨਾਲ ਇਹ ਬਿਆਈ ਜਿਹੀ ਬਣ ਗਈ, ਲੀੜਿਆਂ ਦੇ ਨਾਲ ਜਿਹੀ ਰੜਕਦੀ, ਕਾਫੀ ਭੈੜੀ ਜਿਹੀ ਲੱਗਦੀ ਹੈ। ਪਹਿਲਾਂ ਵੀ ਕੁਛ ਉਹ ਘਰੋਂ ਹੀ ਲੈ ਕੇ ਗਏ ਆ ਜਵਾਕ ਆ ਕੇ।
ਉਹ ਉਹ ਅੰਦਰ ਧਰਿਆ ਪਿਆ ਸਮਾਨ।
ਉਹਨਾਂ ਦੀ ਕੁੜੀ ਸੀਗੀ ਕਮਲ ਦੀ।
ਉਹ ਜਵਾਕ ਨੂੰ ਕਮਲ।
ਹਮ। ਕੋਈ ਸਿਆਣਾ ਬੰਦਾ ਹੈ ਨਹੀਂ ਨਾ, ਆਉਂਦੇ ਹੀ ਨਹੀਂ। ਇੱਕ ਮੱਖੀਆਂ, ਜੇ ਪੱਖਾ ਬੰਦ ਕਰ ਦਿੰਦੇ ਤਾਂ ਮੱਖੀਆਂ ਵੀ ਨਹੀਂ ਬਹਿਣ ਦਿੰਦੀਆਂ ਅਤੇ ਜੇ ਛੱਡ ਲੈਂਦੇ ਤਾਂ ਠੰਡ ਲੱਗਣ ਲੱਗ ਜਾਂਦੀ ਹੈ। ਅਤੇ ਅੱਜ ਫਿਲਹਾਲ ਕੋਈ ਨਹੀਂ ਸੀਗਾ ਕੰਮ ਹਾਲੇ ਮਸ਼ੀਨ ਵਾਲਾ ਕਰਨ ਵਾਲਾ। ਅਤੇ ਮੇਰਾ ਇਰਾਦਾ ਸੀਗਾ ਵੀ ਇੱਕ ਜੋੜਾ ਜਰਾਬਾਂ ਦਾ ਹੋਰ ਸ਼ੁਰੂ ਕਰ ਲੈਂਦੇ, ਅਤੇ ਹਾਲੇ ਕੋਈ ਮੈਂ ਰੰਗ ਨਹੀਂ ਫਾਈਨਲ ਕਰ ਪਾਉਂਦੀ ਵੀ ਕੀ ਕਰਾਂ। ਸੂਟ ਹੈਗਾ ਕੱਢਣ ਵਾਲਾ ਅਤੇ ਚਾਹੇ ਫਿਰ ਸੂਟ 'ਤੇ ਲੱਗਦੇ ਹਾਂ, ਚਾਹੇ ਜਰਾਬਾਂ ਹੀ ਬੁਣਦੇ ਆ। ਅਤੇ ਸੁਬਾਹ ਸੁਬਾਹ ਚੰਗੀ ਰਹੀ, ਅੱਜ ਸਵੇਰ ਦੀ ਵਧੀਆ ਰਹੀ, ਵਾਹਿਗੁਰੂ ਦੀ ਕਿਰਪਾ ਨਾਲ ਸੋਹਣਾ ਦਿਨ ਚੜ੍ਹਿਆ। ਅਤੇ ਚਲੋ ਜੀ, ਪਰਮਾਤਮਾ ਸਾਰਿਆਂ ਲਈ ਵਧੀਆ ਲੈ ਕੇ ਆਵੇ, ਸੋਹਣਾ ਲੈ ਕੇ ਆਵੇ ਸਾਰਾ ਕੁਝ। ਚੰਗੀ ਮਹਾਰਾਜ ਸਭ ਦੀਆਂ ਅਰਦਾਸ ਬੇਨਤੀਆਂ ਕਬੂਲ ਕਰੇ, ਸਭ ਨੂੰ ਤਰੱਕੀ ਦੇਵੇ ਵਾਹਿਗੁਰੂ, ਆਪਾਂ ਤਾਂ ਇਹੀ ਆਹਨੇ ਹਾਂ। ਅਤੇ ਸਹਿਜ ਪੜ੍ਹੀ ਜਾਂਦਾ, ਸਿਰ ਨਹਾ ਲਿਆ ਸੀ, ਸਿਰ ਵਾਹ ਤਾ ਉਹਦਾ।
ਜੇ ਮਾੜੀ ਮਾੜੀ ਆਵਾਜ਼ ਹੀ ਚੱਲਦੀ ਹੈ ਤਾਂ ਠੀਕ ਹੈ, ਅਤੇ ਜੇ ਪੱਖਾ ਛੱਡ ਲੈਂਦੇ ਹਾਂ ਫਿਰ ਨਾ ਪਤਾ ਨਹੀਂ ਕਿਉਂ ਮੱਖੀਆਂ ਬੈਠੀ ਜਾਂਦੀਆਂ ਜੀ ਉੱਤੇ, ਚੰਗੀਆਂ ਜਿਹੀਆਂ ਨਹੀਂ ਲੱਗਦੀਆਂ। ਇੱਕ ਇੱਧਰਲਾ ਬਾਰ ਖੁੱਲ੍ਹਾ ਹੋਣ ਕਰਕੇ ਨਾ ਫਿਰ ਮੱਖੀਆਂ ਇੱਧਰ ਹੀ ਨੂੰ ਤੁਰੀਆਂ ਆਉਂਦੀਆਂ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੋਗ ਨਾਲ। ਮੇਰਾ ਕੁਛ ਦਿਮਾਗ 'ਚ ਕੰਮ ਧੰਦਾ ਵੜ ਗਿਆ, ਯਾਦ ਆ ਗਿਆ, ਮੈਂ ਹੁਣ ਉਹ ਕੰਮ ਸ਼ੁਰੂ ਕਰਦੀ ਹਾਂ। ਸੂਟ ਪਿਆ ਹਲੇ ਇੱਕ ਕੱਢਣ ਵਾਲਾ, ਇੱਕ ਤਾਂ ਆਪਾਂ ਕਰਤਾ ਕੰਪਲੀਟ ਇਹ ਵਾਲਾ ਤਾਂ। ਇਹ ਵਾਲਾ ਸੂਟ ਆਪਣਾ ਵਧੀਆ ਕੰਪਲੀਟ ਹੋ ਗਿਆ ਜੀ। ਇਹ ਕਢਾਈ ਘੇਰੇ 'ਤੇ ਅਤੇ ਬਾਹਾਂ 'ਤੇ ਆ, ਇਸ ਤਰ੍ਹਾਂ ਬੂਟੀਆਂ ਜੀ ਇਹਦੇ 'ਚ। ਇਹ ਇਕੱਲੀ ਪੀਲੀ ਪਿੰਕ ਦੀ ਹੈ, ਇੱਕ ਕਰੀਮ ਦੀ ਹੈ। ਅਤੇ ਜੇ ਤੁਸੀਂ ਇਸ ਤਰ੍ਹਾਂ ਦੇ ਹੈ ਨਾ ਨੀਡਲ ਵਰਕ ਵਾਲੇ ਸੂਟ ਤਿਆਰ ਕਰਾਉਣੇ ਆ ਤਾਂ ਤੁਸੀਂ ਆਪਣੇ ਨਾਲ ਕਾਲ 'ਤੇ ਗੱਲ ਕਰ ਸਕਦੇ ਹੋ। ਅਤੇ ਮਸ਼ੀਨ ਵਰਕ ਵਾਲੇ ਵੀ ਆਪਣੇ ਕੋਲ ਸੂਟ ਹੁੰਦੇ ਆ, ਚਾਹੇ ਤੁਸੀਂ ਪੇਂਟ ਵਾਲੇ ਕਿਸੇ ਵੀ ਤਰ੍ਹਾਂ ਦੇ ਸੂਟ ਤਿਆਰ ਕਰਾਉਣੇ ਤੁਸੀਂ ਕਰਵਾ ਸਕਦੇ ਹੋ ਜੀ ਹੈ ਨਾ। ਇਹ ਇਹ ਤਾਂ ਮੇਰੇ ਕੋਲ ਇਸ ਡਿਜ਼ਾਇਨ ਦੇ ਸੂਟਾਂ ਦੇ ਜੀ ਘੱਟੋ ਘੱਟ ਦਸ ਔਡਰ ਪਏ ਨੇ, ਅਤੇ ਪਰ ਹਲੇ ਵੀ ਮੈਂ ਹੌਲੀ ਹੌਲੀ ਕਰੀ ਜਾਂਦੀ ਹਾਂ ਹੈ ਨਾ। ਅਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਟਰੈਂਡਿੰਗ 'ਚ ਚੱਲ ਰਿਹਾ, ਇਸ ਚੀਜ਼ ਨੂੰ ਵੱਧ ਪਾਉਂਦੇ ਨੇ। ਅਤੇ ਮੈਂ ਹਫ਼ਤੇ ਕੁ 'ਚ ਸੂਟ ਤਿਆਰ ਕਰ ਦਿੰਦੀ, ਬਾਹਲਾ ਤਾਂ ਨਹੀਂ ਕਹਿੰਦੀ, ਹਫ਼ਤੇ 'ਚ ਕਰ ਦਿੰਦੀ ਹਾਂ, ਕਿਉਂਕਿ ਜੀ ਹੁਣ ਡੇਲੀ ਦਾ ਹੀ ਕੰਮ ਆਪਣਾ ਤਾਂ ਇਹ ਹੈਗਾ, ਅਤੇ ਕਿਉਂ ਸੁਬਾਹ ਸ਼ਾਮ ਵੀ ਘਰ ਦਾ ਕੰਮ ਸਾਰਾ ਆਪ ਹੀ ਕਰਨਾ ਹੁੰਦਾ। ਅਤੇ ਪੁੱਛਿਆ ਸੀਗਾ ਆਪਾਂ ਕਿਸੇ ਨੂੰ ਵੀ ਕੰਮ 'ਤੇ ਲਾ ਲਈਏ, ਕੋਈ ਨਹੀਂ ਲੱਗਦੀ ਇਸ ਤਰ੍ਹਾਂ, ਪਤਾ ਨਹੀਂ ਕਿਉਂ ਜੀ, ਪਤਾ ਨਹੀਂ ਮੇਰੀ ਰਾਸ਼ੀ ਨਹੀਂ ਕਿਸੇ ਨਾਲ ਮੈਚ ਕਰਦੀ, ਤਾਂਹੀਓ ਨਹੀਂ ਕੋਈ ਲੱਗਦੀ। ਅਤੇ ਬਾਕੀ ਇੱਦਾਂ ਹੀ ਬਸ ਨਾ ਆਪਦੀ ਆਪਦੀ ਸੋਚ ਹੁੰਦੀ ਹੈ ਨਾ। ਅਤੇ ਬਾਕੀ ਕੰਮ ਫਿਰ ਮੈਂ ਉਹੋ ਜਿਹੇ ਤਰੀਕੇ ਨਾਲ ਵਿੱਢਦੀ ਹੁੰਦੀ ਜਿਹੋ ਜਿਹਾ ਮੈਂ ਕਰ ਸਕਾਂ। ਅਤੇ ਚਲੋ ਵਧੀਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਅਤੇ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਜੀ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਜ਼ਰੂਰ ਵੇਖਿਆ ਕਰੋ। ਜੇ ਤੁਸੀਂ ਇਸ ਤਰੀਕੇ ਦੇ ਸੂਟ ਤਿਆਰ ਕਰਾਉਣੇ ਤਾਂ ਤੁਸੀਂ ਆਪਣੇ ਨਾਲ ਜ਼ਰੂਰ ਕਾਲ ਕਰਕੇ ਤੁਸੀਂ ਕਰਵਾ ਸਕਦੇ ਹੋ। ਚਲੋ ਠੀਕ ਹੈ ਜੀ, ਮਿਲਾਂਗੇ ਫਿਰ ਤੁਹਾਨੂੰ ਕੱਲ੍ਹ ਨੂੰ।